ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jangesamachar ਤੇ ਮੈਂ ਨਵਦੀਪ ਕੌਰ। ਜ਼ਿਆਦਾ ਨਜ਼ਰ ਮਾਰਦੇ ਹਾਂ ਅੱਜ ਦੀਆਂ ਵੱਡੀਆਂ ਖਬਰਾਂ ਦੇ ਖਾਸ ਬੁਲੇਟਿਨ ਤੇ। ਦੱਸ ਦਿੰਦੇ ਹਾਂ ਕਿ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਅੱਜ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸੁਸ਼ੋਭਿਤ ਹੋਈਆਂ ਨੇ, ਨਤਮਸਤਕ ਹੋਈਆਂ ਨੇ, ਜਿੱਥੇ ਸੰਗਤਾਂ ਸ੍ਰੀ ਦਰਬਾਰ ਸਾਹਿਬ ਵਿਖੇ ਸੁਸ਼ੋਭਿਤ ਹੋ ਕੇ ਉਹਨਾਂ ਨੇ ਮੱਥਾ ਟੇਕਿਆ। ਦੱਸ ਦਿੰਦੇ ਆ ਕਿ ਉੱਥੇ ਪਵਿੱਤਰ ਸਥਾਨ ਰਾਮਸਰ ਸਾਹਿਬ ਹੈ, ਜਿੱਥੇ ਕਿ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਸਰੂਪ ਜਿਸ ਦਾ ਕਿ ਸੰਕਲਨ ਕੀਤਾ ਸੀ। ਗੁਰੂ ਸਾਹਿਬ ਜੀ ਦੇ ਸਰੂਪ ਨੂੰ ਸੰਪੂਰਨ ਕਰਨ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਸਿਰ ਤੇ ਇਹ ਸਰੂਪ ਸੁਸ਼ੋਭਿਤ ਕਰਕੇ ਸ੍ਰੀ ਦਰਬਾਰ ਸਾਹਿਬ ਵਿਖੇ ਲਿਜਾਇਆ ਗਿਆ ਤੇ ਪਹਿਲਾ ਪ੍ਰਕਾਸ਼ ਕੀਤਾ ਗਿਆ। ਖੇਤੀਬਾੜੀ ਤੇ ਕਿਸਾਨ ਭਲਾਈ ਲਈ ਖੇਤੀ ਸੰਕਲਪ ਅਭਿਆਨ ਦੀ ਕੀਤੀ ਗਈ ਅੱਜ ਸ਼ੁਰੂਆਤ। ਦੱਸ ਦਿੰਦੇ ਹਾਂ ਕਿ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਵਿਕਸਿਤ ਖੇਤੀ ਸੰਕਲਪ ਅਭਿਆਨ ਦੀ ਫਤਿਹਗੜ੍ਹ ਸਾਹਿਬ ਤੋਂ ਸ਼ੁਰੂਆਤ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਪੰਦਰਾਂ ਦਿਨ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਤਹਿਤ ਪ੍ਰੋਗਰਾਮ ਕਰਵਾਏ ਜਾ ਰਹੇ ਨੇ।
ਤੁਹਾਡਾ ਪਹਿਲਾਂ ਬਹੁਤ ਸ਼ੁਕਰੀਆ, ਮਿਹਰਬਾਨੀ। ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਸਾਡੇ ਕੇ ਵੀ ਕੇ ਜਿਹੜਾ ਹੈ, ਉਹਦੇ 'ਚ ਕੇਂਦਰੀ ਕ੍ਰਿਸ਼ੀ ਅਭਿਆਨ ਜਿਹੜਾ ਸ਼ੁਰੂ ਕਰਿਆ ਗਿਆ, ਜਿਹਦੇ 'ਚ ਪੰਦਰਾਂ ਦਿਨ ਇਹ ਸਾਡਾ ਵੱਖੋ ਵੱਖਰੇ ਜ਼ਿਲ੍ਹਿਆਂ ਵਿੱਚ ਚੱਲਣਾ ਹੈ, ਜਿਹਦੇ ਨਾਲ ਜੋ ਵੀ ਨਵੀਂ ਟੈਕਨੀਕ, ਜਿਸ ਤਰ੍ਹਾਂ ਖੇਤੀ ਵਿੱਚ ਸੁਧਾਰ ਕੀਤਾ ਜਾਂਦਾ, ਜਿਹੜੀਆਂ ਅਸੀਂ ਸਹੂਲਤਾਂ ਦਿੰਦੇ ਹਾਂ, ਉਹਨਾਂ ਦਾ ਸਾਡੀ ਟੀਮ ਤਿੰਨ ਤਿੰਨ ਪਿੰਡ ਰੋਜ਼ ਕਰਿਆ ਕਰੂਗੀ। ਉਹ ਜਾ ਕੇ ਕਿਸਾਨ ਭਰਾਵਾਂ ਨਾਲ ਆਪਣਾ ਸੰਪਰਕ ਕਰਕੇ ਅਤੇ ਉਹ ਇਸ ਜਾਣਕਾਰੀ ਦੇਣਗੇ, ਜਿਹਤੋਂ ਕਿਸਾਨ ਭਰਾ ਲਾਭ ਉਠਾ ਸਕਦੇ ਆ। ਅਸੀਂ ਖੇਤੀਬਾੜੀ ਰਵਾਇਤੀ ਨਹੀਂ ਰਹੇਗੀ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਵੀਂ ਟੈਕਨੀਕ ਦੀਆਂ ਆ ਗਈਆਂ, ਉਹ ਲੋਕਾਂ ਵਿੱਚ ਪ੍ਰਚਲਿਤ ਕਰਨ ਲਈ ਇਹ ਤੋਂ ਜਿਹੜਾ ਪ੍ਰੋਗਰਾਮ ਚੱਲੇ ਚਲਾਇਆ ਜਾ ਰਿਹਾ।
ਖੇਤੀ ਨੂੰ ਪ੍ਰਫੁੱਲਤ ਕਰਨ ਲਈ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਨੇ ਆਉਣ ਵਾਲੇ ਸਮੇਂ 'ਚ?
ਵੈਸੇ ਜਿਵੇਂ Punjab ਵੱਲੋਂ ਤਾਂ ਅਸੀਂ ਖੇਤੀ, ਜਿਵੇਂ ਨਰਮੇ ਦੀ ਫਸਲ ਹੈ, ਅਸੀਂ ਉਹਦੇ ਬੀਜ 'ਤੇ ਤੇਤੀ ਪਰਸੈਂਟ ਸਬਸਿਡੀ ਦਿੰਦੇ ਹਾਂ। ਪਾਣੀ ਨੂੰ ਬਚਾਉਣ ਦੇ ਲਈ ਪੰਦਰਾਂ ਸੌ ਰੁਪਈਆ ਪਰ ਏਕੜ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਕਰਨ 'ਤੇ, ਜਿਹਦੇ ਲਈ ਚਾਲੀ ਕਰੋੜ ਰੁਪਈਆ ਰੱਖਿਆ ਗਿਆ।
ਇਸੇ ਤਰ੍ਹਾਂ ਜਿਪਸਮ, ਹੋਰ ਵੀ ਕੋਈ ਜਿਹੜੀਆਂ ਸਹੂਲਤਾਂ ਲੋੜ ਹੈ, ਜਿਹੜੀ ਪਰਾਲੀ ਦਾ ਉਹਨੂੰ ਬਚਾਉਣ ਦੇ ਲਈ ਵੀ ਉਹ ਨਾ ਬਾਲੀ ਜਾਵੇ, ਉਸ ਪ੍ਰਬੰਧਨ ਲਈ ਕੋਈ ਪੰਜ ਸੌ ਕਰੋੜ ਰੁਪਈਆ ਰੱਖਿਆ ਗਿਆ, ਉਹ ਜ਼ਿਮੀਂਦਾਰ ਭਰਾਵਾਂ ਨੂੰ ਸੰਦਾਂ ਲਈ ਦਿੱਤਾ ਜਾਂਦਾ। ਜਿਹੜੀਆਂ Punjab 'ਚ ਨਹਿਰਾਂ ਦਾ ਸਾਰੀਆਂ ਦਾ ਤਕਰੀਬਨ ਨਵੀਨੀਕਰਨ ਪੰਦਰਾਂ ਹਜ਼ਾਰ ਕਿਲੋਮੀਟਰ, ਇਹਦੇ ਵਾਸਤੇ ਸਰਕਾਰ ਨੇ ਇਨੀਸ਼ੀਏਟਿਵ ਲਿਆ ਕਿ ਨਹਿਰੀ ਪਾਣੀ ਸਾਰੇ ਖੇਤਾਂ ਤਾਈਂ ਵਧੀਆ ਢੰਗ ਨਾਲ ਪਹੁੰਚ ਸਕੇ। ਇਸ ਤੋਂ ਇਲਾਵਾ ਬਿਜਲੀ ਵੀ ਦਿੰਦੇ ਹਾਂ ਜਿਹੜੀ ਜ਼ਿਮੀਂਦਾਰ ਭਰਾਵਾਂ ਲਈ ਟਿਊਬਵੈੱਲ, ਇਹਦੇ 'ਚ ਕੋਈ ਕੰਡੀਸ਼ਨ ਸੱਤ ਅੱਠ ਘੰਟਿਆਂ ਦੀ ਵੀ ਨਹੀਂ ਰਹਿ ਗਈ, ਵੱਧ ਤੋਂ ਵੱਧ ਦੇਰ।
ਛੇ ਜੂਨ ਨੂੰ ਅੰਮ੍ਰਿਤਸਰ ਬੰਦ ਕਰਨ ਦਾ ਜੋ ਐਲਾਨ ਕੀਤਾ ਗਿਆ, ਦੱਸ ਦਿੰਦੇ ਹਾਂ ਕਿ ਇਹ ਐਲਾਨ ਉੱਨੀ ਸੌ ਚੁਰਾਸੀ ਦੇ ਹਮਲੇ ਨੂੰ ਮੁੱਖ ਰੱਖਦੇ ਹੋਏ ਕੀਤਾ ਗਿਆ, ਜਿਸ ਦੇ ਵਿੱਚ ਪੰਜ ਜੂਨ ਨੂੰ ਇਹ ਮਾਰਚ ਕੱਢਿਆ ਜਾਵੇਗਾ। ਇਹ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਲੈ ਕੇ ਭਾਈ ਗੁਰਦਾਸ ਹਾਲ ਤੱਕ ਕੱਢਿਆ ਜਾਵੇਗਾ, ਕਿਉਂਕਿ ਉੱਨੀ ਸੌ ਚੁਰਾਸੀ ਦੇ ਹਮਲੇ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਇਹ ਮਾਰਚ ਕੱਢਿਆ ਜਾਵੇਗਾ। ਇਕੱਤੀ ਮਈ ਨੂੰ ਹੋਵੇਗੀ ਚੰਡੀਗੜ੍ਹ ਦੇ ਵਿੱਚ ਮੌਕ ਡਰਿਲ। ਦੱਸ ਦਿੰਦੇ ਹਾਂ ਕਿ ਇਕੱਤੀ ਮਈ ਯਾਨੀ ਕਿ ਆਉਣ ਵਾਲੇ ਕੱਲ੍ਹ ਨੂੰ ਚੰਡੀਗੜ੍ਹ ਤੇ ਹੋਰ ਹਰਿਆਣਾ, Punjab ਦੇ ਵਿੱਚ ਮੌਕ ਡਰਿਲ ਹੋਵੇਗੀ, ਜਿਸ ਦੇ ਵਿੱਚ ਹਵਾਈ ਹਮਲਿਆਂ ਤੋਂ ਬਚਾਅ ਦੇ ਲਈ ਅਭਿਆਸ ਕਰਵਾਇਆ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ, ਪਰ ਹੁਣ ਆਉਣ ਵਾਲੇ ਕੱਲ੍ਹ ਦੇ ਵਿੱਚ ਹਰਿਆਣਾ, Punjab ਅਤੇ ਚੰਡੀਗੜ੍ਹ ਦੇ ਵਿੱਚ ਮੌਕ ਡਰਿਲ ਕਰਵਾਈ ਜਾਵੇਗੀ, ਜਿਸ ਦੇ ਵਿੱਚ ਐਮਰਜੈਂਸੀ ਜਾਂਚ ਕੀਤੀ ਜਾਵੇਗੀ। ਸੜਕ ਸੁਰੱਖਿਆ ਫੋਰਸ ਨੇ ਇੱਕ ਮਹਿਲਾ ਦੀ ਬਚਾਈ ਜਾਨ। ਨਹਿਰ 'ਚ ਖੁਦਕੁਸ਼ੀ ਕਰਨ ਜਾ ਰਹੀ ਸੀ ਮਹਿਲਾ। ਮਲੋਟ ਫਾਜ਼ਿਲਕਾ ਰੋਡ ਤੇ ਪੈਂਦੇ ਪਿੰਡ ਇਸਲਾਮ ਵਾਲਾ ਵਿਖੇ ਅੱਜ ਨੌ ਵਜੇ ਉਸ ਵੇਲੇ ਹਾਦਸਾ ਹੋ ਗਿਆ ਜਦੋਂ ਇੱਕ ਮਹਿਲਾ ਨਹਿਰ ਦੇ ਵਿੱਚ ਛਾਲ ਮਾਰਨ ਲੱਗੀ ਸੀ। ਪੁਲਿਸ ਕਰਮਚਾਰੀਆਂ ਦਾ ਕਹਿਣਾ ਕਿ ਮਹਿਲਾ ਨੇ ਉਸਦੇ ਪਤੀ ਦੇ ਆਉਣ ਦੇ ਤੁਰੰਤ ਹੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਮੌਕੇ ਤੇ ਖੜੇ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਬਚਾਇਆ ਗਿਆ।
ਸੁਬਾਹ ਨੌ ਕੁ ਵਜੇ ਦਾ ਟਾਈਮ ਸੀਗਾ ਅਤੇ ਇੱਕ ਲੇਡੀਜ਼ ਆਪਣੇ ਐਕਟਿਵਾ 'ਤੇ ਆਏ ਸੀਗੇ ਅਤੇ ਸਾਨੂੰ ਤਾਂ ਉਦੋਂ ਪਤਾ ਨਹੀਂ ਲੱਗਿਆ, ਸਾਨੂੰ ਇਹ ਸੀਗਾ ਵੀ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਲਈ ਛਾਵੇਂ ਖੜ੍ਹੇ ਆ।
ਅੱਛਾ। ਹੂੰ।
ਥੋੜ੍ਹੀ ਦੇਰ ਬਾਅਦ ਇਹਨਾਂ ਦੇ ਹਸਬੈਂਡ ਜਸਵੀਰ ਸਿੰਘ ਟਾਹਲੀ ਵਾਲਾ ਤੋਂ ਉਹ ਪਿੱਛੋਂ ਆਏ ਤਾਂ ਪਤਾ ਲੱਗਿਆ ਕਿ ਸਾਡੇ ਤੋਂ ਦੂਰ ਜਾ ਕੇ ਨਹਿਰ ਦੇ ਕੋਲ ਅੱਗੇ ਜਾ ਕੇ ਇਹਨਾਂ ਨੇ ਛਾਲ ਮਾਰ ਦਿੱਤੀ।
ਹੂੰ। ਹੂੰ।
ਜਿੱਥੋਂ ਪਤਾ ਲੱਗਦਿਆਂ ਨਾਲ ਦੀ ਨਾਲ ਹੀ ਪੰਜ ਤੋਂ ਸੱਤ ਮਿੰਟ 'ਚ ਅਸੀਂ ਲੇਡੀਜ਼ ਨੂੰ ਬਾਹਰ ਕੱਢ ਲਿਆ। ਲੇਡੀਜ਼ ਦਾ ਨਾਮ ਕੁਲਦੀਪ ਕੌਰ ਹੈ ਅਤੇ ਉਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਦੇ ਪਾਣੀ ਕੱਢ ਕੇ ਉੱਥੇ ਹੀ ਅਤੇ ਉਹ ਤੋਂ ਬਾਅਦ ਮੈਂ ਰੋਕ ਹੋਸਪਿਟਲ ਅਰਨੀਵਾਲਾ ਦਾਖਲ ਕਰਵਾਇਆ ਗਿਆ ਜੀ।
ਠੀਕ ਹੈ, ਹੁਣ ਹਾਲਾਤ ਕਿਵੇਂ ਆ ਜੀ ਉਹਦੇ?
ਹਾਲਾਤ ਸਟੇਬਲ ਹੈ ਜੀ, ਡਾਕਟਰ ਸਾਹਿਬ ਨੇ ਚੈੱਕਅਪ ਕੀਤਾ ਅਤੇ ਹਾਲਾਤ ਸਟੇਬਲ ਹੈ ਜੀ।
ਠੀਕ ਹੈ। ਇਹਨਾਂ ਦਾ ਕੋਈ ਆਪਸੀ ਕੋਈ ਮੰਨ ਲਓ ਕਿ ਉਹਨੂੰ ਸਮਝਾਇਆ ਜਾਂ ਕੋਈ ਗੱਲਬਾਤ?
ਆ ਆਪਸੀ ਸਰ ਘਰੇ ਕੋਈ ਮਨ ਮੁਟਾਵ ਦਾ ਹੈ ਜੀ ਮਾੜਾ ਮੋਟਾ।
ਠੀਕ ਹੈ। ਇਹ ਮੈਰਿਡ ਆ ਲੜਕੀ?
ਮੈਰਿਡ ਹੈ ਜੀ, ਮੈਰਿਡ।
ਠੀਕ ਹੈ। ਕਿੰਨੇ ਕੋਈ ਬੱਚੇ ਵਗੈਰਾ ਵੀ ਹੈਗੇ ਆ ਜਾਂ?
ਇੱਕ ਛੋਟੀ ਗੁੜੀਆ ਸੀਗੀ ਜੀ ਨਾਲ, ਉਹ ਵੀ ਸੇਫ ਹੀ ਹੈ ਜੀ, ਬਾਹਰ ਹੀ ਸੀ ਉਹ ਤਾਂ।
ਠੀਕ ਹੈ।
ਠੀਕ।
Punjab ਪੁਲਿਸ ਦੇ ਮੁਲਾਜ਼ਮ ਦੇ ਵੱਲੋਂ ਇੱਕ ਔਰਤ ਨੂੰ ਭੇਜੇ ਜਾ ਰਹੇ ਨੇ ਅਸ਼ਲੀਲ ਸੁਨੇਹੇ। ਖਬਰ ਅਬੋਹਰ ਤੋਂ ਹੈ। ਦੱਸਿਆ ਜਾ ਰਿਹਾ ਹੈ ਕਿ ਬਾਈ ਸਾਲਾ ਲੜਕੀ ਦੀ ਮਾਂ ਨੂੰ ਕਾਂਸਟੇਬਲ ਜੈ ਪ੍ਰਕਾਸ਼ ਦੇ ਵੱਲੋਂ ਕੁਝ ਅਸ਼ਲੀਲ ਸੁਨੇਹੇ ਭੇਜੇ ਜਾ ਰਹੇ ਨੇ। ਲੜਕੀ ਦਾ ਕਹਿਣਾ ਹੈ ਕਿ ਇਸ ਨੂੰ ਸਸਪੈਂਡ ਕੀਤਾ ਜਾਵੇ ਤੇ ਇਸ ਦੇ ਨਾਲ ਜੋ ਤਿੰਨ ਔਰਤਾਂ ਹੋਰ ਰਲੀਆਂ ਨੇ, ਉਸ ਨੂੰ ਵੀ ਉਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਲੋਕਾਂ ਦਾ ਕਹਿਣਾ ਹੈ ਕਿ ਜੈ ਪ੍ਰਕਾਸ਼ ਹੋਰ ਵੀ ਕਈ ਔਰਤਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ।
ਕੀ ਗੱਲ ਹੋ ਗਈ ਸੀ?
ਸਰ, ਮੇਰੀ ਤਿੰਨ ਲੇਡੀਜ਼ ਸੀਗੀਆਂ, ਉਹਨਾਂ ਨੇ ਮੈਨੂੰ ਸਰਕਾਰੀ ਸਰਕਾਰੀ ਸਕੂਲ ਦੇ ਵਿੱਚ ਸੀਡ ਫਾਰਮ ਦੇ ਵਿੱਚ ਮਾਰ ਮਾਰਕੁੱਟ ਕੀਤੀ ਮੇਰੇ ਨਾਲ, ਜਿਹਦੇ ਵਿੱਚ ਜੈ ਪ੍ਰਕਾਸ਼ ਜਿਹੜਾ ਕੋਂਸਟੇਬਲ ਹੈ, ਉਹਦੀ ਵਾਈਫ ਵੀ ਸ਼ਾਮਿਲ ਸੀ। ਇਹ ਇਹ ਜਿਹੜਾ ਜੈ ਪ੍ਰਕਾਸ਼ ਹੈ, ਇਹ ਮੈਨੂੰ ਪਹਿਲਾਂ ਤੋਂ ਹੀ ਧਮਕੀਆਂ ਦੇ ਰਿਹਾ ਕਿ ਮੈਂ ਤੇਰੀ ਮਾਂ ਐਸ ਐਸ ਪੀ ਦੇ ਪੇਸ਼ ਹੋਈ ਸੀ ਮੇਰੇ ਖਿਲਾਫ ਉਹ ਮੈਸੇਜਾਂ ਨੂੰ ਲੈ ਕੇ, ਅਤੇ ਇਸ ਕਰਕੇ ਹੁਣ ਮੈਂ ਤੈਨੂੰ ਵੀ ਨਹੀਂ ਛੱਡਣਾ, ਤੇਰੇ ਖਿਲਾਫ ਤੇਰੇ ਖਿਲਾਫ ਵੀ ਮੈਂ ਕੁਛ ਨਾ ਕੁਛ ਜ਼ਰੂਰ ਕਰਾਂਗਾ। ਅਤੇ ਉਹੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਇਹਨੇ ਮੈਨੂੰ ਆਪਣੀ ਵਾਈਫ ਅਤੇ ਹੋਰ ਤਿੰਨ ਲੇ ਦੋ ਲੇਡੀਜ਼ ਦੇ ਨਾਲ ਰਲ ਕੇ ਉਹਨਾਂ ਦੇ ਕਿ ਉਹ ਪੁਲਿਸ ਵਾਲਾ ਹੈ, ਇਸ ਕਰਕੇ ਉਹਦਾ ਨਾਮ ਨਾ ਆਵੇ ਤਾਂ ਉਹਨਾਂ ਨੂੰ ਕਹਿ ਕੇ ਇਹਨੇ ਮੈਨੂੰ ਜਾਨਲੇਵਾ ਮੇਰੇ 'ਤੇ ਹਮਲਾ ਕਰਵਾਇਆ। ਇਹ ਸਾਰੀ C C T V footage school ਦੇ ਵਿੱਚ ਆਈ ਹੈ, ਬਟ ਉੱਥੇ ਕੋਈ ਵੀ ਉੱਥੋਂ ਦੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹ ਪੁਲਿਸ ਮੁਲਾਜ਼ਮ ਹੈ। ਅਤੇ ਮੇਰੀ ਇਹੀ ਮੰਗ ਹੈ ਕਿ ਉਹਨੂੰ ਉਸਦੇ ਅਹੁਦੇ ਤੋਂ ਉਹਦੇ ਤੋਂ ਦੂਰ ਕੀਤਾ ਜਾਵੇ, ਉਹਦੇ ਨੂੰ ਸਸਪੈਂਡ ਕੀਤਾ ਜਾਵੇ।
ਮਸਲਾ ਬੜਾ ਗੰਭੀਰ ਹੈ ਜੀ। ਆ ਕੁੜੀ ਆਪਣੀ ਭੈਣਾਂ ਵਰਗੀ ਬੈਠੀ ਹੈ। ਇਹਦੀ ਜਿਹੜੀ ਮੰਮੀ ਹੈ, ਕੁਲਦੀਪ ਕੌਰ ਹੈ। ਕੁਲਦੀਪ ਕੌਰ ਦੀ ਭੈਣ ਨੂੰ ਪ- Punjab ਪੁਲਿਸ ਦਾ ਮੁਲਾਜ਼ਮ ਜੈ ਪ੍ਰਕਾਸ਼ ਹੈ, ਕੋਈ ਭਾਅ ਵਾਲੇ ਲੱਗਿਆ ਹੈ। ਉਹ ਭਜਾ ਕੇ ਲੈ ਗਿਆ ਤੇ ਉਹ ਰਹਿ ਰਹੇ ਲਿਵਿੰਗ ਇਨ ਰਿਲੇਸ਼ਨਸ਼ਿਪ 'ਚ। ਕਮਾਲ ਦੀ ਗੱਲ ਹੈ, ਪਹਿਲੇ ਉਹ ਉਹਨੂੰ ਕੋਲ ਰੱਖਦੇ ਹੋਏ ਫਾਜ਼ਿਲਕਾ ਬਰਾਤ ਵੀ ਲੈ ਕੇ ਗਿਆ ਸੀ ਤੇ ਉਹ ਬਰਾਤ ਉੱਥੋਂ ਪੁੱਠੀ ਮੁੜੀ ਸੀ। ਤੁਹਾਡੇ ਸਾਹਮਣੇ ਮਸਲਾ ਉਹ ਭਖਿਆ ਸੀਗਾ। ਤੇ ਮੁਲਾਜ਼ਮ ਦਾ ਹਾਲਾਤ ਵੇਖ ਲਓ, ਇਹਦੀ ਮੰਮੀ ਨੂੰ ਅਸ਼ਲੀਲ ਮੈਸੇਜ ਕਰ ਰਿਹਾ ਹੈ ਆਪਦੀ ਘਰ ਵਾਲੀ ਦੇ, ਜਿਹੜੀ ਉਹ ਅਹ, ਨਾਮ ਮਾਤਰ ਹੈ, ਜਿਹੜੀ ਸਾਲੀ ਹੈ। ਦੋ ਜਨਾਨੀਆਂ ਤਾਂ ਅੱਗੇ ਰੱਖੀਆਂ, ਤੀਜੀ ਤੇ ਹੋਰ ਮੈਸੇਜ ਕਰ ਰਿਹਾ ਤੇ ਆ ਕੁੜੀਆਂ ਨੂੰ ਵਿਚਾਰੀਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਨਿੱਕੇ ਨਿੱਕੇ ਬੱਚਿਆਂ ਨੂੰ ਰੋਕ ਲਿਆ ਰਾਹ 'ਚ। ਕੀ Punjab ਪੁਲਿਸ ਦਾ ਮੁਲਾਜ਼ਮ ਹੋਵੇ ਤੇ ਇਹ ਜਿਹੀਆਂ ਹਰਕਤਾਂ ਕਰੇ? ਤੇ ਕੁੜੀ ਦਾਖਲ ਪਈ ਹੈ, ਇਹਨੂੰ ਨਜਾਇਜ਼ ਇਹਦੇ ਨਾਲ ਹੋਈ ਹੈ ਤੇ ਅਜੇ ਤੱਕ ਕੋਈ ਕਾਰਵਾਈ ਉਸ ਮੁਲਾਜ਼ਮ ਤੇ ਨਹੀਂ ਹੋਈ।